ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰੀ ਭਰ ਰਹੇ ਹੋ। ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਕਰੀਬਨ ਸਵੇਰੇ 10 ਵਜੇ ਤੋਂ ਪਹਿਲਾਂ ਜੀਰੇ ਸੀ, ਫਿਰ ਸ਼ਾਹ ਬੁੱਕਰ, ਫਿਰ ਕੋਟ ਈਸੇ ਖਾਂ, ਫਿਰ ਬੁੱਘੀਪੁਰੇ ਚੌਂਕ ਸੀ, ਹੁਣ ਤੁਹਾਡੇ ਕੋਲੇ, ਫਿਰ ਗਾਂਹ ਅਗਲਾ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਉੱਥੇ ਵੀ ਜਾਣਾ ਜੇ, ਆਪਣੇ ਬੰਦੇ ਉੱਥੇ ਵੀ ਬੈਠੇ ਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਆ ਇਤਿਹਾਸ ਦੇ ਵਿੱਚ ਹੁਣ ਤੱਕ ਜਿੰਨੇ ਵੀ ਅੰਦੋਲਨ ਹੋਏ ਆ, ਆ ਪਹਿਲੀ ਵਾਰ ਆ। ਭਾਵੇਂ ਆਪਾਂ 13 ਮਹੀਨੇ ਉਦੋਂ ਅੰਦੋਲਨ ਲੜਿਆ ਸੀ, ਉਦੋਂ ਵੀ ਬੜੇ ਪ੍ਰੋਗਰਾਮ ਦਿੱਤੇ ਸੀਗੇ, ਪਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆ ਪਹਿਲੀ ਵਾਰ ਹਰ ਵਰਗ ਨੇ ਇੰਨਾ ਸਹਿਯੋਗ ਦਿੱਤਾ, ਚਾਹੇ ਉਹ ਰੇਹੜੀ ਫੜ੍ਹੀ ਵਾਲੇ, ਚਾਹੇ ਸਾਡੇ ਜੁੱਤੀਆਂ ਗੰਢਣ ਵਾਲੇ, ਸਭ ਤੋਂ ਕਿਰਤੀ ਕਾਮੇ ਲੋਕ, ਮੋਚੀ ਵਿਚਾਰੇ ਵੀਰ, ਸਾਡੇ ਡੇਅਰੀਆਂ ਵਾਲੇ, ਦੋਧੀ, ਟਰਾਂਸਪੋਰਟ ਟਰੱਕਾਂ ਵਾਲੇ, ਰੋਡਵੇਜ਼, ਪਨਬੱਸ, ਪੈਪਸੂ, ਸਾਡੇ ਟੈਕਸੀ ਡਰਾਈਵਰ ਤੇ ਦੁਕਾਨਾਂ ਵਾਲੇ, ਕਰਿਆਨਾ, ਮਨਿਆਰੀ, ਜੋ ਵੀ ਜਿੰਨੇ ਵੀ ਸਾਰੇ ਆੜ੍ਹਤੀ ਐਸੋਸੀਏਸ਼ਨ, ਸਟੂਡੈਂਟ ਯੂਨੀਅਨਾਂ, ਇੰਨਾ ਵੱਡੇ ਪੱਧਰ ਤੇ ਹੁੰਗਾਰਾ ਦਿੱਤਾ, ਆ ਪਹਿਲੀ ਵਾਰ ਹੋਇਆ। ਇਹਨੇ ਕੇਂਦਰ ਸਰਕਾਰ ਨੂੰ ਵੀ ਹਿਲਾ ਕੇ ਰੱਖਤਾ। ਜਿਹੜੇ ਕਹਿੰਦੇ ਸੀ ਨਾ ਥੋੜ੍ਹੇ ਜਿਹੇ ਬੰਦੇ ਬਾਰਡਰਾਂ ਤੇ ਬੈਠੇ ਆ, ਬਾਕੀ ਤਾਂ ਕੋਈ ਆਇਆ ਹੀ ਨਹੀਂ, ਇਹਨਾਂ ਦਾ ਤਾਂ ਕੋਈ ਮੁੱਦਾ ਹੀ ਨਹੀਂ, ਇਹ ਤਾਂ ਥੋੜ੍ਹੇ ਜਿਹੇ ਆ। ਪਰ ਆ ਜਿਹੜਾ ਇੱਕ ਮਹੀਨੇ ਦੇ ਵਿੱਚ ਆਪਣੇ ਜਿੰਨੇ ਪ੍ਰੋਗਰਾਮ ਹੋਏ ਆ, 16 ਦਸੰਬਰ ਨੂੰ ਜਦੋਂ ਦੇਸ਼ ਦੇ ਵਿੱਚ ਪੰਜਾਬ ਨੂੰ ਛੱਡ ਕੇ ਬਾਕੀ ਸਾਰੀਆਂ ਸਟੇਟਾਂ ਦੇ ਵਿੱਚ ਟਰੈਕਟਰ ਮਾਰਚ ਹੋਇਆ ਸੀ, ਉਹਨੇ ਸਰਕਾਰ ਨੂੰ ਦੱਸਤਾ ਸੀ। ਉਸ ਤੋਂ ਬਾਅਦ ਰੇਲ ਰੋਕੋ ਆਪਾਂ ਪੰਜਾਬ ਦੇ ਵਿੱਚ 18 ਨੂੰ, ਉਹਨੇ ਦੱਸਤਾ ਸੀਗਾ, ਉਹ ਪੂਰੇ ਦੇਸ਼ ਦੇ ਵਿੱਚ ਹੀ ਰੇਲ ਰੋਕੋ ਹੋ ਗਿਆ ਸੀ। ਕੱਲੇ ਕੇਰਲਾ ਦੇ ਵਿੱਚ ਹੀ 18 ਥਾਵਾਂ ਤੇ, ਤਾਮਿਲਨਾਡੂ ਦੇ ਵਿੱਚ ਹੋ ਗਿਆ। ਇੰਨਾ ਮਤਲਬ ਲੋਕਾਂ ਦੇ ਵਿੱਚ ਇਸ ਅੰਦੋਲਨ ਨੂੰ ਲੈ ਕੇ ਸੀ। ਤੇ ਅੱਜ ਜਿਸ ਤਰੀਕੇ ਨਾਲ ਆਪ ਮੁਹਾਰੇ ਲੋਕ, ਹੁਣ ਮੈਂ ਇੱਥੇ ਵੇਖਿਆ ਵੀ ਸ਼ਾਹ ਬੁੱਕਰ ਤੋਂ ਜਦੋਂ ਮੈਂ ਤੁਰਿਆ, ਆਪਣਾ ਪੁਆਇੰਟ ਸ਼ਾਹ ਬੁੱਕਰ ਤੋਂ ਸਿੱਧਾ ਅਗਲੇ ਬੰਨੇ ਕੋਟ ਈਸੇ ਖਾਂ ਸੀ, ਦੂਜਾ ਧਰਮਕੋਟ, ਉਦੋਂ ਅੱਗੇ ਬੁੱਘੀਪੁਰਾ। ਤੇ ਸ਼ਾਹ ਬੁੱਕਰ ਤੋਂ ਅੱਗੇ ਲੋਕ ਮੰਦਰੀਂ ਆਪ ਹੀ ਲਾਈ ਬੈਠੇ ਉੱਥੇ ਮੰਦਰਾਂ ਦੇ ਵਿੱਚ। ਮੈਂ ਕਿਹਾ, ਯਾਰ, ਤੁਹਾਨੂੰ ਕਿਹਨੇ ਕਿਹਾ ਸੀ? ਕਹਿੰਦੇ, ਅਸੀਂ ਆਪਦੇ ਹਿਸਾਬ ਨਾਲ ਹੀ ਆ ਗਏ। ਚਲੋ ਫਿਰ ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ, ਤੁਸੀਂ ਆਪਦੀ ਆਪ ਆ ਗਏ, ਠੀਕ ਆ, ਬਹੁਤ ਵਧੀਆ ਗੱਲ ਆ, ਪਰ ਕੋਈ ਸਾਡੇ ਨਾਲ ਨਾਰਾਜ਼ ਨਾ ਹੋਵੇ, ਕੋਈ ਤੰਗ ਪਰੇਸ਼ਾਨ ਨਾ ਹੋਵੇ, ਠੀਕ ਆ। ਸਾਨੂੰ ਹੁੰਗਾਰਾ ਬਹੁਤ ਵਧੀਆ ਲੋਕਾਂ ਨੇ ਦਿੱਤਾ, ਕੋਈ ਐਮਰਜੈਂਸੀ ਜਿਹੜੇ ਆਉਂਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਜਾਣ ਦਿਆ ਜੇ। ਉਸ ਤੋਂ ਅੱਗੇ ਮੈਂ ਕੋਟ ਤੋਂ ਜਦੋਂ ਅੱਗੇ ਆਇਆ ਜਨੇਰ, ਜਨੇਰ ਵਾਲੇ ਦੋ ਤਿੰਨ ਪਿੰਡ ਆਪਦੇ ਆਪ ਹੀ ਉੱਥੇ ਲਾਈ ਬੈਠੇ ਆ। ਇਹਦਾ ਮਤਲਬ ਇੱਥੋਂ ਸਾਬਤ ਹੋ ਗਿਆ ਵੀ ਲੋਕ ਆਪਦੇ ਆਪ ਇਸ ਪੰਜਾਬ ਬੰਦ ਦੇ ਵਿੱਚ ਸ਼ਾਮਲ ਹੋਏ ਆ, ਤਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਅਸੀਂ ਲੈ ਕੇ ਬੈਠੇ ਆ, ਉਹਨਾਂ ਨੂੰ ਲੋਕ ਚਾਹੁੰਦੇ ਆ ਵੀ ਉਹ ਹੱਲ ਹੋਣ। ਔਰ ਸਭ ਤੋਂ ਵੱਡੀ ਗੱਲ ਵੀ ਇਹੋ ਜਿਹਾ ਪੰਜਾਬ ਬੰਦ ਅੱਜ ਤੱਕ ਨਹੀਂ ਹੋਇਆ ਜਿਹੋ ਜਿਹਾ ਆਪਾਂ ਅੱਜ ਵੇਖਿਆ। ਔਰ ਮੈਂ ਇੱਥੇ ਵੀ ਅਪੀਲ ਕਰਦਾ ਜਿੰਨੇ ਆਪਣੇ ਵਲੰਟੀਅਰ ਆ ਵੀ ਜਦੋਂ ਆਪਾਂ ਨੂੰ ਆਪ ਦੀ ਆਪ ਹੀ ਲੋਕਾਂ ਨੇ ਇੰਨਾ ਸਹਿਯੋਗ ਦੇਤਾ, ਤਾਂ ਫਿਰ ਜੇ ਕੋਈ ਰਾਹਗੀਰ, ਕੋਈ ਮਜਬੂਰੀ ਵਸ ਕੋਈ ਆਉਂਦਾ ਤੇ ਉਹਨੂੰ ਵਿਚਾਰੇ ਨੂੰ ਰੋਕਿਆ ਨਾ ਕਰੋ, ਕੋਈ ਗੱਲ ਨਹੀਂ, ਜਾਣ ਦਿਓ। ਆਪਾਂ ਨੂੰ ਬਹੁਤ ਆਪਣੀ ਜਿਹੜੀ ਗੱਲ ਸੀ ਉਹ ਇੰਟਰਨੈਸ਼ਨਲ ਪੱਧਰ ਤੇ ਚਲੀ ਗਈ ਆ। ਜਿੰਨੀਆਂ ਵੀ ਤੁਸੀਂ ਹੁਣ ਵੇਖੋਗੇ, ਜੋ ਵੀ ਟੀਵੀ ਤੇ ਚੱਲੀ ਜਾਂਦੇ ਸਾਰੇ, ਉਹ ਇਹੋ ਹੀ ਗੱਲ ਚੱਲੀ ਜਾਂਦੀ ਆ ਵੀ ਪੂਰੇ ਦਾ ਪੂਰਾ ਪੰਜਾਬ ਬੰਦ। ਹੁਣ ਦੂਜੇ ਪਾਸੇ ਵੇਖੋ, ਜਿਹੜੇ ਅਜੇ ਤੱਕ ਕਹਿੰਦੇ ਸੀ ਵੀ ਇਹ ਅੰਦੋਲਨ ਆ, 30-30 ਸਾਲ ਜੀ ਅੰਦੋਲਨ ਹੀ ਨਹੀਂ ਖੜ੍ਹਾ ਹੁੰਦਾ। ਲੈ ਉਹ ਵੀ ਵੇਖ ਲੈਣ ਅੱਜ ਵੀ ਅੰਦੋਲਨ ਤਾਂ ਭਾਈ ਕਿੱਡਾ ਵੱਡਾ ਖੜ੍ਹਾ ਹੋ ਗਿਆ। ਹੁਣ ਤੁਸੀਂ ਆਓ ਤੇ ਨਾ ਆਓ ਤਾਂ ਵੱਖਰੀ ਗੱਲ ਆ ਨਾ, ਤੁਹਾਡੀ ਮਰਜ਼ੀ ਆ, ਪਰ ਲੋਕ ਤਾਂ ਸਾਥ ਦੇਤਾ ਨਾ ਲੋਕਾਂ ਨੇ। ਲੋਕ ਤਾਂ ਚਾਹੁੰਦੇ ਆ ਨਾ ਵੀ ਸਾਡੇ ਲਈ ਕੋਈ ਲੜੇ। ਹੁਣ ਤੁਸੀਂ ਆਓ ਚਾਹੇ ਨਾ ਆਓ, ਤੁਹਾਡੀ ਮਰਜ਼ੀ ਆ। ਆ ਕੱਲ੍ਹ ਪਰਸੋਂ ਦੀਆਂ ਡਿਬੇਟਾਂ ਵੇਖਦੇ ਆ ਟੀਵੀ ਤੇ, ਉੱਥੇ ਕੀ ਆ, ਕਈ ਜਥੇਬੰਦੀਆਂ ਦੇ ਆਗੂ, ਆਪਾਂ ਤਾਂ ਹੁਣ ਤੱਕ ਭਾਈ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ, ਆਓ, ਮੀਟਿੰਗਾਂ ਵੀ ਲਾਈ ਜਾਂਦੇ ਆ ਵੀ ਭਾਈ ਇਸ ਤਰ੍ਹਾਂ ਨਾ ਕਰੋ, ਆਓ ਆਪਾਂ ਸਾਰੇ ਇਕੱਠੇ ਹੋ ਕੇ ਲੜੀਏ।